ਦੇਖੋ, ਗੱਲ ਇਹ ਹੈ ਕਿ ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਬਚੀ ਨਹੀਂ। ਵਾਰ-ਵਾਰ ਤੁਸੀਂ ਹਰ ਰੋਜ਼ ਪੱਤਰਕਾਰ ਸਾਥੀ ਤੁਹਾਨੂੰ ਪੁੱਛਦੇ ਹੈ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹੁੰਦਾ, ਭਗਵੰਤ ਮਾਨ ਦੀ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ, ਮੁੱਖ ਮੰਤਰੀ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਗਿਆ, ਝਾੜੂ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ। ਲੇਕਿਨ ਬੀਜੇਪੀ ਜਿਹੜੀ ਕੇਂਦਰ ਦੇ ਵਿੱਚ 11-12 ਸਾਲ ਤੋਂ ਸਰਕਾਰ ਦੇ ਵਿੱਚ ਹੈ, ਜਿਨ੍ਹਾਂ ਕੋਲੇ ਐਨਆਈਏ ਹੈ, ਜਿਨ੍ਹਾਂ ਕੋਲੇ ਸਾਰੀਆਂ ਬਾਰਡਰ ਸਿਕਿਉਰਿਟੀ ਫੋਰਸਸ ਹੈ, ਮੈਨੂੰ ਲੱਗਦਾ ਜਦੋਂ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਔਰ ਬਹੁਤ ਸਾਲਾਂ ਤੋਂ ਹੋ ਰਹੀਆਂ ਨੇ, ਮਗਰਲੇ 4 ਸਾਲਾਂ ਤੋਂ, ਬੀਜੇਪੀ ਵੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਬੀਜੇਪੀ ਇੰਤਜ਼ਾਰ ਕਰ ਰਹੀ ਹੈ ਹਾਲਾਤ ਖਰਾਬ ਹੋਣਗੇ ਤਾਂ ਫੇਰ ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਕਵਾਂਗੇ ਕਿ ਹੁਣ ਸਾਨੂੰ ਇੱਕ ਮੌਕਾ ਦਿਓ, ਅਸੀਂ ਤੁਹਾਡੇ ਹਾਲਾਤ ਠੀਕ ਕਰਾਂਗੇ। ਇਹ ਬੀਜੇਪੀ ਦੀ ਸਾਜ਼ਿਸ਼ ਹੈ, ਕਿਉਂਕਿ ਬੀਜੇਪੀ ਦੀਆਂ ਏਜੰਸੀਜ਼ ਇਹ ਦੇਖ ਰਹੀਆਂ ਹਨ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ ਤੇ ਅਸੀਂ ਕੋਈ ਨਾ ਕੋਈ ਚਾਂਸ ਲੈ ਕੇ ਇੱਥੇ ਆਪਣਾ ਮੌਕਾ ਪ੍ਰਸਤੀ ਕਰੀਏ।
ਤੁਹਾਡੇ ਪੁਰਾਣੇ ਸਾਥੀ ਮੂਸੇਵਾਲਾ ਦਾ ਪਰਿਵਾਰ ਅੱਜ ਧਰਨੇ ਤੇ ਬੈਠਾ ਹੋਇਆ ਵਾ, ਉਹ ਬੰਟੀ ਬੈਂਸ ਦੇ ਖਿਲਾਫ ਫਰਾਡ ਦੀ ਕੰਪਲੇਂਟ।
ਦੇਖੋ, ਮੈਂ ਇਹ ਦੇਖਦਾ ਕਿ ਬੜੀ ਦੁਖਦਾਈ ਘਟਨਾ ਹੈ ਕਿ ਅਗਰ ਮੂਸੇਵਾਲੇ ਦੇ ਪਰਿਵਾਰ ਨੂੰ ਥਾਣੇ ਜਾ ਕੇ ਧਰਨਾ, ਇਨਸਾਫ ਵਾਸਤੇ ਧਰਨਾ ਲਾਉਣਾ ਪਵੇ। ਉਹ ਕੀ ਕਹਿੰਦੇ ਆ? ਉਹ ਤਾਂ ਕਹਿੰਦੇ ਕੰਪਲੇਂਟ ਦਰਜ ਕਰੋ। FIR ਦਰਜ ਕਰਨੀ ਹਰ ਵਿਅਕਤੀ ਦਾ ਮੂਲ ਅਧਿਕਾਰ ਹੈ। ਅਗਰ ਤੁਸੀਂ ਜਾਓਗੇ ਤਾਂ ਤੁਹਾਡੇ ਕਹਿਣ ਤੇ FIR ਦਰਜ ਹੋਣੀ ਚਾਹੀਦੀ ਹੈ। ਉਹ ਤਾਂ ਮੂਸੇਵਾਲੇ ਦਾ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਲਈ ਆਪਣਾ ਪੁੱਤ ਗਵਾਤਾ, ਪੰਜਾਬੀਅਤ ਦੇ ਲਈ ਉਹਨਾਂ ਦੇ ਪੁੱਤ ਨੇ ਜਾਨ ਦਿੱਤੀ ਹੈ। ਮੈਨੂੰ ਲੱਗਦਾ ਉਹ FIR ਦਰਜ ਕਰਨੀ ਚਾਹੀਦੀ ਹੈ ਉਹਨਾਂ ਦੀ ਕੰਪਲੇਂਟ, ਤੇ ਉਦੋਂ ਬਾਅਦ ਉਹਦੇ ਤੇ ਅਗਰ ਕੁਝ ਜਾਂਚ ਪੜਤਾਲ ਕਰਨੀ ਹੈ ਤਾਂ ਉਸ ਤੋਂ ਬਾਅਦ ਕਰਨ। ਲੇਕਿਨ ਜਦੋਂ ਤੁਸੀਂ ਕੰਪਲੇਂਟ ਹੀ ਨਹੀਂ, ਧਰਨਾ ਹੀ ਲਾਉਣਾ ਪਏਗਾ। ਪੂਰੀ ਸਮੁੱਚੀ ਕਾਂਗਰਸ ਭੋਲਾ ਬਾਈ ਜੀ ਦੇ ਨਾਲ, ਮੂਸੇ ਵਾਲੇ ਪਰਿਵਾਰ ਦੇ ਨਾਲ ਚਟਾਨ ਦੇ ਵਾਂਗ ਖੜੀ ਹੈ। ਜੋ ਹੁਕਮ ਹੋਏਗਾ ਪਰਿਵਾਰ ਦਾ, ਅਸੀਂ ਸਾਰੇ ਰਲ ਮਿਲ ਕੇ ਲੜਾਂਗੇ।
ਵੜਿੰਗ ਸਾਹਿਬ, ਤੁਸੀਂ ਅਕਾਲੀ ਦਲ ਬੀਜੇਪੀ ਦੀ ਗੱਠਜੋੜ ਦੀ ਗੱਲ ਕਰ ਰਹੇ ਹੋ, ਕਿਤੇ ਨਾ ਕਿਤੇ।
ਬਿਆਨ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜਾਖੜ ਦੇ ਭੂਤਾਂ ਵਾਲੇ ਬਿਆਨ ਨੂੰ ਜਿਹੜੇ ਕਹਿ ਰਹੇ ਨੇ?
ਦੇਖੋ, ਹੁਣ ਜਾਖੜ ਸਾਹਿਬ ਨੇ ਤਾਂ ਆਪ ਹੀ ਕਹਿਤਾ ਵੀ ਅਸੀਂ ਭੂਤ ਹੈ, ਦੋ ਭੂਤ ਵੇਖਦੇ ਹੈ। ਸੋ ਸਾਨੂੰ ਤਾਂ ਭੂਤਾਂ ਨੂੰ ਕੱਢਣਾ ਕਿਵੇਂ? ਸਾਨੂੰ ਸਾਡੇ ਅਕਸਰ ਹੀ ਪੰਜਾਬੀ ਜਿਹੜੇ ਆ ਉਹ ਭੂਤ ਕੱਢ ਦਿੰਦੇ ਆ।
ਕਿ ਕਾਂਗਰਸ।
ਸੋ ਜਿਹੜਾ ਇਹ ਭੂਤਾਂ ਦੀ ਗੱਲ ਕਰਦੇ ਆ, ਜੇ ਉਹ ਭੂਤ ਹੈ ਤਾਂ ਭੂਤ ਕੱਢਣਾ ਪੰਜਾਬ ਦੇ ਲੋਕ ਜਾਣਦੇ ਆ। ਜਾਖੜ ਸਾਹਿਬ 2 ਮਿੰਟਾਂ 'ਚ ਉਹ ਭੂਤ ਕੱਢ ਦੇਣਗੇ।
ਤੁਹਾਨੂੰ ਇਤਰਾਜ਼ ਕੀ ਹੈ? ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਸਮਝੌਤਾ ਕੀਤਾ ਸੀ, ਕਿਤੇ ਨਾ ਕਿਤੇ ਗੱਠਜੋੜ ਕੀਤਾ ਸੀ।
ਦੇਖੋ, ਨਹੀਂ, ਅਸੀਂ ਬਿਲਕੁਲ ਗੱਠਜੋੜ ਨਹੀਂ ਕੀਤਾ। ਮੈਂ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਪਹਿਲੇ ਦਿਨੋਂ ਜਦੋਂ ਸਾਨੂੰ ਪੁੱਛਿਆ ਗਿਆ ਕਿ ਕੀ ਆਪਾਂ ਗੱਠਜੋੜ ਕਰੀਏ, ਅਸੀਂ ਆਖਿਆ ਗੱਠਜੋੜ ਨਹੀਂ ਕਰਾਂਗੇ। ਔਰ ਪੰਜਾਬ ਦੇ ਕਰਕੇ ਅੱਜ ਇੰਡੀਆ ਅਲਾਈਅੰਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਸ਼ਾਮਿਲ ਨਹੀਂ ਹੈ। ਉਹ ਇੰਡੀਆ ਅਲਾਈਅੰਸ ਦਾ ਦਬਾਅ ਸੀ, ਤਮਾਮ ਰਾਜਨੀਤਿਕ ਪਾਰਟੀਆਂ ਦਾ ਵੱਡੇ ਲੈਵਲ ਦੀ ਲੜਾਈ ਸੀ, ਇਸ ਕਰਕੇ ਉਹ ਸ਼ਾਮਲ ਸਨ, ਪਰ ਸਾਡੀ ਅੱਖ ਉਹਨਾਂ ਨਾਲ ਨਹੀਂ ਮਿਲਦੀ ਸੀ ਉਸ ਸਮੇਂ ਵੀ।
ਇੱਕ ਇੱਕ ਵਾਰ ਸ਼ਾਮਿਲ ਹੋਈ ਸੀ।
ਪਰ ਇੰਡੀਆ ਅਲਾਈਅੰਸ, ਪਰ ਪੰਜਾਬ 'ਚ ਕੋਈ ਅਲਾਈਅੰਸ ਨਹੀਂ ਸੀਗਾ। ਅਸੀਂ 7 ਸੀਟਾਂ ਜਿੱਤੀਆਂ ਔਰ ਜਿਹੜਾ ਚੰਡੀਗੜ੍ਹ ਦੇ ਵਿੱਚ ਵੀ ਮੇਅਰ ਦੇ ਸਮੇਂ ਬਣਿਆ ਸੀ, ਉਹ ਵੀ ਅਲਾਈਅੰਸ ਨੂੰ ਤੋੜਿਆ ਗਿਆ ਕਿ ਇਹਨਾਂ ਨਾਲ ਕਿਸੇ ਕੀਮਤ ਤੇ ਕੋਈ ਸਮਝੌਤਾ ਨਹੀਂ, ਕਿਉਂਕਿ ਇਹ ਪੰਜਾਬ ਦੇ ਨਾਲ ਇਹਨਾਂ ਲੋਕਾਂ ਨੇ ਧੋਖਾ ਕੀਤਾ।
ਬਾਬਾ ਬਿਆਸ ਡੇਰਾ ਮੁਖੀ ਲਗਾਤਾਰ ਗਤੀਵਿਧੀਆਂ ਚੇਂਜ ਹੋ ਗਈਆਂ, ਕਿਸ ਤਰ੍ਹਾਂ ਦੇਖਦੇ?
ਚਲੋ, ਮੈਂ ਕਿਸੇ ਪ੍ਰਕਾਰ ਦੀ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈ, ਸਮਝੌਤਾ ਐਕਸਪ੍ਰੈਸ ਗਵਰਨਰ ਸਾਹਿਬ ਨੇ ਚਲਾਈ ਹੈ। ਹੁਣ ਗਵਰਨਰ ਸਾਹਿਬ ਕਾਹਦੀ ਯਾਤਰਾ ਕਰ ਰਹੇ ਬਈ? ਸਾਡਾ ਅੱਧਾ ਪੰਜਾਬ ਤਾਂ ਬਾਰਡਰ ਤੇ ਹੈ ਤੇ ਸਾਰੀ ਦੁਨੀਆ ਨੂੰ ਪਤਾ ਹੈ ਕਿ ਬਾਰਡਰ ਦੇ ਰਾਹੀਂ ਜਿਹੜਾ ਨਸ਼ਾ ਆ ਰਿਹਾ ਹੈ, ਡਰੋਨਸ ਨਾਲ ਹੀ ਨਸ਼ਾ ਆ ਰਿਹਾ ਹੈ। ਤੇ ਤੁਹਾਡੀ ਐਨਆਈਏ ਕੀ ਕਰ ਰਹੀ ਹੈ ਬਈ? ਤੁਹਾਡੀ ਬਾਰਡਰ ਸਿਕਿਉਰਿਟੀ ਫੋਰਸਸ ਕੀ ਕਰ ਰਹੀ ਹੈ? 50 ਕਿਲੋਮੀਟਰ ਤੱਕ ਦਾ ਏਰੀਆ। ਭਗਵੰਤ ਮਾਨ ਸਾਹਿਬ ਦੀ ਸਰਕਾਰ ਨਸ਼ੇ ਲਈ ਜ਼ਿੰਮੇਦਾਰ ਹੈ ਤੇ ਰਹੇਗੀ, ਲੇਕਿਨ ਬੀਜੇਪੀ ਬਰਾਬਰ ਦੀ ਜ਼ਿੰਮੇਦਾਰ ਹੈ, ਕਿਉਂਕਿ ਅੱਧੇ ਪੰਜਾਬ ਦੇ ਉੱਤੇ ਸੈਂਟਰਲ ਸਿਕਿਉਰਿਟੀ ਫੋਰਸਸ ਲੱਗੀਆਂ ਹੋਈਆਂ, ਜਿਨ੍ਹਾਂ ਦੀਆਂ ਦੇਖ ਰੇਖ ਤੇ ਜਿਨ੍ਹਾਂ ਦੀਆਂ ਅੱਖ ਦੇ ਥੱਲੇ ਇਹ ਸਾਰਾ ਧੰਦਾ ਨਸ਼ੇ ਦਾ ਚੱਲ ਰਿਹਾ, ਉਹ ਸਾਰੀ ਦੁਨੀਆ ਨੂੰ ਪਤਾ ਹੈ। ਸੋ ਮੈਂ ਇਹ ਚਾਹੁੰਦਾ ਹੈ ਕਿ ਸਿੱਧਾ ਸਿੱਧਾ ਗਵਰਨਰ ਸਾਹਿਬ ਯਾਤਰਾ ਕਰਨ ਦੀ ਬਜਾਏ ਤੁਸੀਂ ਸਮਝੌਤਾ ਕਰਾ ਦਿਓ। ਫਿਰ ਸਾਡਾ ਤਾਂ ਉੱਥੇ ਐਮਪੀ ਵੀ ਨਹੀਂ ਸੀਗਾ। ਕੱਲ ਕਿਹੜੇ ਸੰਵਿਧਾਨ ਵਾਲੇ ਬੰਦੇ ਆਏ ਸੀ? ਸੰਵਿਧਾਨਿਕ ਰੂਪ ਦੇ ਵਿੱਚ ਤਾਂ ਉਹ ਸਾਰੇ ਚੁਣਾਵ ਹਾਰੇ ਹੋਏ ਹੈ ਜਿਹੜੇ ਗਵਰਨਰ ਸਾਹਿਬ ਨਾਲ ਘੁੰਮ ਰਹੇ ਸਨ। ਕੱਲ ਫਿਰੋਜ਼ਪੁਰ ਚ ਗਏ, ਸ਼ੇਰ ਸਿੰਘ ਘੁਬਾਇਆ ਉੱਥੇ ਹੋਣਾ ਚਾਹੀਦਾ, ਜਿਹੜਾ ਸਾਡਾ ਉੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਹੈ। ਸੋ ਇਸ ਨੂੰ ਸਮਝੌਤਾ ਐਕਸਪ੍ਰੈਸ ਇਸ ਕਰਕੇ ਗਿਆ ਕਿ ਜਿਹੜੇ ਗਵਰਨਰ ਸਾਹਿਬ ਹੈ, ਉਹ ਮੀਡੀਏਟਰ ਦਾ ਰੋਲ ਅਦਾ ਕਰ ਰਹੇ ਨੇ ਕਿ ਆਪਾਂ ਬੀਜੇਪੀ ਅਕਾਲੀ ਦਲ ਦਾ ਸਮਝੌਤਾ ਕਰਨਾ ਹੈ, ਫੇਰ ਸ਼ਾਇਦ ਮਾੜਾ ਮੋਟਾ ਸਾਡੀ ਲੜਾਈ ਬਣ ਸਕੇ, ਨਹੀਂ ਤਾਂ ਸਾਡਾ ਕੰਮ ਖਤਮ ਹੈ।
देखिए, मनरेगा बचाओ संग्राम पंजाब में लगातार प्रत्येक जिले में कार्यक्रम हो रहा है और प्रदेश कांग्रेस कमेटी के द्वारा यह कार्यक्रम किया जा रहा है अखिल भारतीय कांग्रेस कमेटी के निर्देश पर। और इन मजदूरों की लड़ाई कांग्रेस पार्टी लड़ रही है। खड़गे साहब और राहुल जी ने हमें कहा है कि गरीब
ਸਾਡੇ ਬਹੁਤ ਸਤਿਕਾਰਯੋਗ ਸਰਬਪ੍ਰੀਤ ਸਿੰਘ ਜੀ ਘਲੋੜੀ ਸਾਹਿਬ, ਉਹ ਵੀ ਸਾਡੇ ਵਿੱਚ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ।
ਕਰਾਈ ਬੰਦੇ ਯਾਰ। ਹਾਂਜੀ।
खड़गे साहब और राहुल जी ने कहा कि सबका संगठन है, सब अपने हित के लिए लड़ाई लड़ते हैं, लेकिन मजदूरों के हित में लड़ने वाला कोई नहीं है। और इसलिए मजदूरों की लड़ाई कांग्रेस पार्टी लड़ेगी और पूरे देश में लड़ाई जारी है। और इस बात का विश्वास हम दिलाते हैं, मोदी फिर यू टर्न मारेगा और ये मनरेगा कानून फिर से लागू करेगा, और नहीं किए तो हमारी सरकार बनेगी तो हम फिर से मनरेगा कानून लागू।
ਪੰਜਾਬ ਸਰਕਾਰ ਕਹਾਂ?
ये भगवंत मान जी, अब आप पार्टी तो बिल्कुल बीजेपी के बी टीम है। केजरीवाल जी की बोलती बंद है, कुछ नहीं बोल रहे हैं। वो संजय सिंह जी हैं, केवल राज्यसभा में वही भर बोलते दिखाई देते हैं। बचत न सिसोदिया जी बोल रहे हैं, न केजरीवाल बोल रहे हैं। अब तो ये है कि केजरीवाल जी खांसी बंद हो गई, है ना, पूरा दिल्ली वाले खांस रहे हैं।
ਬਘੇਲ ਸਾਹਿਬ, ਆਪਕੋ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅਕਾਲੀ ਬੀਜੇਪੀ ਅਲਾਈਅੰਸ ਹੋਣ ਦੀ ਸੰਭਾਵਨਾ ਹੈਗੀ ਆ? ਹੁਣ ਜਿਵੇਂ ਕੱਲ ਫਿਰੋਜ਼ਪੁਰ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਸੁਖਬੀਰ ਬਾਦਲ ਉਹ ਇਕੱਠੇ ਹੋਏ।
ना जी ना ना ना, ये अकाली के वो तो कोशिश कर रहे हैं राज्यपाल के यात्रा, समझौता यात्रा जो चल रहा है, लेकिन अंदर अंदर जो इनके जो समझौता है वो आम आदमी पार्टी के साथ।
ਬੀਜੇਪੀ ਦਾ।
आप देख लीजिए, आजकल उसके जो ट्रोल आर्मी है वो ट्रोल नहीं कर रहे हैं, आजकल कमेंट करना बंद कर दिए हैं बीजेपी वाले।
विधानसभा साथ लड़ेंगे आम आदमी पार्टी के साथ भाजपा?
वो कैसे लड़ेंगे वो उनसे पूछिए, लेकिन वो उनके साठ गांठ है, ना ये उनके खिलाफ बोल रहे हैं ना इनके खिलाफ बोल रहे हैं, मतलब एक दूसरे के पीठ खुजाने का काम हो रहा है।
पंजाब के मौजूदा हालातों को कैसे बात?
ਫਿਰ ਤੁਹਾਨੂੰ ਕਿਉਂ ਲੱਗਦਾ, ਮਤਲਬ ਫਿਰ ਤੁਹਾਨੂੰ ਕਿਉਂ ਲੱਗਦਾ ਕਿ ਸੁਖਬੀਰ ਬਾਦਲ ਤੇ ਉਹ ਇਕੱਠੇ ਹੋ ਰਹੇ ਨੇ?
ਹਿੰਦੀ ਵਾਲੀ।
ਇਹ ਪਹਿਲੀ ਵਾਰੀ ਹੈਗਾ। ਔਰ ਇਹ ਤੁਹਾਨੂੰ ਲੱਗਦਾ ਅਲਾਈਅੰਸ ਹੋਣ ਜਾ ਰਿਹਾ ਜਾਂ ਕੀ ਗੱਲ ਹੈ?
सुखबीर बादल जी ये बताया कि अभी ये जो दिल्ली सरकार और अमेरिका की सरकार के बीच जो ट्रेड डील हुआ है, इसे सुखबीर बादल जी किस रूप में देखते हैं? क्या ये किसानों के हित में है?